ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਸਕਿੱਪ ਨਾ ਕਰਿਓ, ਸਾਰੇ ਸੁਣ ਕੇ ਜਾਇਓ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਮੈਂ ਕਹਿਣਾ ਚਾਹੁੰਦਾ ਵੀ ਅੱਜ ਦਾ ਇਨਸਾਨ ਆਪਦੇ ਆਪ ਨੂੰ ਐਦਾਂ ਹੀ ਬਹੁਤ ਸਿਆਣਾ ਸਮਝਦਾ ਵੀ ਮੈਂ ਹੀ ਸਿਆਣਾ, ਮੈਥੋਂ ਬਿਨਾਂ ਜਿਵੇਂ ਵੀ ਕਿਸੇ ਨੂੰ ਅਕਲ ਹੀ ਨਹੀਂ ਹੈਗੀ, ਵੀ ਸਾਰਿਆਂ ਤੋਂ ਵੱਧ ਇਨਸਾਨ ਹੀ ਸਿਆਣਾ ਬਸ। ਕਿਸੇ ਜਾਨਵਰ ਨੂੰ, ਕਾਇਨਾਤ ਨੂੰ ਵੀ ਪਰਮਾਤਮਾ ਨੇ ਇੱਦਾਂ ਹੀ ਬਣਾਤਾ ਵੀ ਬਸ ਉਹਨਾਂ ਦਾ ਕੋਈ ਵੀ ਮਾਇਨੇ ਨਹੀਂ ਰੱਖਦੇ ਕੋਈ ਉਹ ਵੀ। ਕਹਿਣ ਦਾ ਮਤਲਬ ਕੁੱਲ ਮਿਲਾ ਕੇ ਮੈਂ ਹੀ ਸਿਆਣਾ। ਜਦੋਂ ਚਾਰ ਪੈਸੇ ਆ ਜਾਣ ਇਨਸਾਨ ਕੋਲੇ ਤਾਂ ਫਿਰ ਤੁਹਾਨੂੰ ਪਤਾ ਫਿਰ ਤਾਂ ਸਭ ਕੁਛ ਹੀ ਜਿਵੇਂ ਕਹਿੰਦੇ ਭੁੱਲ ਜਾਂਦਾ, ਉਹ ਆਪ ਨੂੰ ਹੀ ਆਪਦੇ ਆਪ ਨੂੰ ਹੀ ਵੱਡਾ ਸਮਝਣ ਲੱਗ ਜਾਂਦਾ। ਅਤੇ ਮੈਂ ਗੱਲ ਕਹਿਣੀ ਚਾਹੁੰਦਾ ਵੀ ਬੰਦਿਆ, ਤੂੰ ਸਾਰਿਆਂ ਤੋਂ ਵੱਡਾ ਨਹੀਂ, ਤੇਰੀ ਸੋਚ ਸਭ ਤੋਂ ਵੱਡੀ ਨਹੀਂ ਹੈਗੀ। ਸੋਚ ਅੰਗਰੇਜ਼ਾਂ ਨੇ ਇੱਕ ਕੀੜਿਆਂ ਦੇ ਭੌਣ 'ਤੇ ਨਾ, ਅੰਗਰੇਜ਼ਾਂ ਨੇ ਕੀੜਿਆਂ ਦੇ ਭੌਣ ਦੇ ਉੱਪਰ ਨਿਗਾਹ ਰੱਖੀ। ਉਹਨਾਂ ਨੇ ਦੇਖਿਆ ਵੀ ਕਿੱਦਾਂ ਇਹ ਕੰਮ ਕਰਦੀਆਂ ਨੇ, ਕੀ ਇਹ ਖਾਂਦੀਆਂ ਨੇ, ਕੀ ਗੱਲਬਾਤ ਆ ਸਾਰਾ। ਮਤਲਬ ਉਹਨਾਂ ਨੇ ਕੀੜਿਆਂ ਦੇ ਭੌਣ ਦੇ ਵਿੱਚ ਪੱਟ ਪਟਾਈ ਕਰਕੇ ਜਦੋਂ ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰੀ ਤਾਂ ਦੇਖਿਆ ਤਾਂ ਕੀੜਿਆਂ ਨੇ ਅੰਦਰ ਅਨਾਜ ਦੇ ਦਾਣਿਆਂ ਨੂੰ ਦੋ ਦੋ ਭਾਗਾਂ ਦੇ ਵਿੱਚ ਕੱਟਿਆ ਹੋਇਆ ਸੀ, ਕੱਟ ਕੇ ਰੱਖਿਆ ਹੋਇਆ ਸੀ। ਅਤੇ ਉਹਨਾਂ ਨੇ ਜਦੋਂ ਸਾਰੀ ਰਿਸਰਚ ਕਰੀ ਵੀ ਇਹ ਦੋ ਭਾਗਾਂ ਦੇ ਵਿੱਚ ਕਿਉਂ ਕੱਟਿਆ ਇਹਨਾਂ ਨੇ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਦੋ ਭਾਗਾਂ ਦੇ ਵਿੱਚ ਤਾਂ ਕੱਟਿਆ ਤਾਂ ਕਿ ਮੀਂਹ ਪੈਣ ਦੇ ਵਿੱਚ ਅਨਾਜ ਦੇ ਦਾਣੇ ਹਰੇ ਨਾ ਹੋ ਜਾਣ। ਅਨਾਜ ਦੇ ਦਾਣੇ ਹਰੇ ਹੋ ਜਾਂਦੇ ਨੇ ਮੀਂਹ ਪੈਣ ਦੇ ਵਿੱਚ, ਤਾਂ ਕਰਕੇ ਉਹਨਾਂ ਦੋ ਭਾਗਾਂ ਦੇ ਵਿੱਚ ਕੱਟਤਾ ਵੀ ਤਾਂ ਕਿ ਦਾਣੇ ਜਿਹੜੇ ਹੈਗੇ ਨੇ ਉਹ ਇੱਦਾਂ ਦੇ ਇੱਦਾਂ ਹੀ ਰਹਿਣ, ਹਰੇ ਨਾ ਹੋਣ। ਪਰ ਇੱਕ ਉੱਥੇ ਹੋਰ ਬਹੁਤ ਹੀ ਦਿਲ ਨੂੰ ਖਿੱਚ ਪਾਉਣ ਵਾਲੀ ਚੀਜ਼ ਉਹਨਾਂ ਨੇ ਦੇਖੀ। ਤਾਂ ਉਹ ਕੀ ਦੇਖਦੇ ਨੇ ਕਿ ਉਹਨਾਂ ਇਕੱਠੇ ਕਰੇ ਅਨਾਜ ਦੇ ਵਿੱਚ ਬਹੁਤ ਸਾਰੇ ਧਨੀਏ ਦੇ, ਆਪਾਂ ਕਹਿੰਦੇ ਹਾਂ ਬੀਜ, ਧਨੀਏ ਦੇ ਬੀਜ ਸੀਗੇ। ਤਾਂ ਉਹਨਾਂ ਨੇ ਕੀੜੀਆਂ ਨੇ ਉਹਨਾਂ ਨੂੰ ਦੋ ਦੀ ਜਗ੍ਹਾ 'ਤੇ ਚਾਰ ਭਾਗਾਂ ਦੇ ਵਿੱਚ ਕੱਟਿਆ ਹੋਇਆ ਸੀ। ਜਦੋਂ ਚਾਰ ਭਾਗਾਂ ਦੇ ਵਿੱਚ ਕੱਟਿਆ ਹੋਇਆ ਸੀ ਤਾਂ ਦੇਖ ਕੇ ਹੈਰਾਨ ਰਹਿ ਗਏ ਗੋਰੇ ਵੀ। ਅੰਗਰੇਜ਼ ਉਹ ਰਿਸਰਚ ਕਰਨ ਆਏ ਸੀ, ਹੈਰਾਨ ਰਹਿ ਗਏ, ਕਹਿੰਦੇ ਯਾਰ ਵੀ ਦੇਖੋ ਕੁਦਰਤ ਤੋਂ ਨੇ ਕਿਵੇਂ ਇਹਨਾਂ ਨੂੰ ਵੀ ਦਿਮਾਗ ਦਿੱਤਾ। ਉਹ ਚਾਰ ਭਾਗ ਧਨੀਏ ਦੇ ਤਾਂ ਕਰੇ ਸੀ ਉਹਨਾਂ ਨੇ, ਕੀੜਿਆਂ ਨੇ, ਕਿਉਂਕਿ ਧਨੀਆ ਜਿਹੜਾ ਡਬਲ ਭਾਗ ਦੇ ਜੇ ਹੋ ਜੇ ਨਾ, ਦੋ ਭਾਗਾਂ ਦੇ ਵਿੱਚ ਵੀ ਹਰਾ ਹੋ ਜਾਂਦਾ ਇਹ, ਪਰ ਜਦੋਂ ਉਹਦੇ ਚਾਰ ਭਾਗ ਹੋਣ ਫਿਰ ਉਹ ਹਰਾ ਨਹੀਂ ਹੁੰਦਾ ਹੈਗਾ। ਦੇਖੋ ਵੀ ਕਹਿਣ ਦਾ ਮਤਲਬ ਇਹ ਕਿੱਥੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਦਾਂ ਚਾਰ ਪੀਸ ਕੱਟ ਕੇ ਧਨੀਏ ਦਾ ਬੀਜ ਜਿਹੜਾ ਹਰਾ ਨਹੀਂ ਹੋਏਗਾ। ਅਤੇ ਇਹ ਸਭ ਕੁਦਰਤ ਦੇ ਰੰਗ ਨੇ। ਆਪਦੇ ਆਪ ਨੂੰ ਬਾਹਲਾ ਸਿਆਣਾ ਨਾ ਸਮਝਿਆ ਕਰੋ ਅਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਿਹਾ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।